ਫਿਰ ਹੁਣ ਦਿੱਲੀ ਜਾਣ ਦਾ ਕੋਈ ਅਗਲੀ ਰਣਨੀਤੀ ਕਿਸਾਨਾਂ ਨੇ ਘੜੀ ਆ?
ਨਹੀਂ, ਦੇਖੋ ਜੀ, ਹਾਲੇ ਚੌਦਾਂ ਤਰੀਕ ਦੀਆਂ ਜਿਹੜੀ ਮੀਟਿੰਗ ਹੋਊਗੀ ਸਰਕਾਰ ਦੇ ਨਾਲ ਉਹ ਉਹਦੇ ਬਾਅਦ ਹੀ ਕੋਈ ਰਣਨੀਤੀ ਬਣਾਈ ਜਾਊਗੀ।
ਜੀ,
ਅਸੀਂ ਹੁਣ ਪਿੰਡ ਪਿੰਡ ਮੈਂ ਅੱਜ ਇਕਾਈ ਖੜ੍ਹੀ ਕਰਕੇ ਆਏ ਹਾਂ ਆਪਣੇ ਬਸੀ ਪਠਾਣਾ ਬਲਾਕ ਦੇ ਵਿੱਚ ਘਮੰਡਗੜ੍ਹ। ਉਹ ਲੋਕਾਂ ਨੇ ਬੜਾ ਉਹਨਾਂ ਨੂੰ ਪਹਿਲਾਂ ਪਿਆਰ ਨਾਲ ਲੈ ਕੇ ਆਏ, ਹੁਣ ਡਟ ਕੇ ਖੜ੍ਹ ਗਏ ਸਿੱਧੂ ਜਥੇਬੰਦੀ ਦੇ ਵਿੱਚ। ਇੱਕ ਅਸੀਂ ਹੁਣ ਦਫ਼ਤਰ ਵੀ ਖੋਲ੍ਹਣਾ ਇੱਥੇ ਬਸੀ ਪਠਾਣਾ ਦੇ ਵਿੱਚ, ਸਾਨੂੰ ਜਗ੍ਹਾ ਵੀ ਮਿਲ ਗਈ ਦਫ਼ਤਰ ਖੋਲ੍ਹਣੇ ਖਾਤਰ। ਉੱਥੇ ਅਸੀਂ ਦਫ਼ਤਰ ਖੋਲ੍ਹ ਦੇਣਾ, ਉੱਥੇ ਅਸੀਂ ਕਿਸਾਨਾਂ ਦੀਆਂ ਕੋਈ ਸ਼ਿਕਾਇਤ ਹੋਊਗੀ, ਕੋਈ ਕੰਮਕਾਰ ਹੋਣਗੇ, ਉੱਥੇ ਅਸੀਂ ਫਿਰ ਰਜਿਸਟਰ ਪਰ ਬੰਦਾ ਬਿਠਾਵਾਂਗੇ ਸੇਵਾਦਾਰ, ਉਹ ਫਿਰ ਨੋਟ ਕਰੇ ਕਰੂਗਾ। ਕਿਸਾਨਾਂ ਦੇ ਕੰਮ ਕਰਾਉਣੇ ਖਾਤਰ ਜ਼ਰੂਰੀ ਆ ਦਫ਼ਤਰ ਦਾ ਬਹੁਤ। ਹਰ ਇੱਕ ਬੰਦੇ ਨੂੰ ਆਪਣੇ ਬਲਾਕ ਦੇ ਵਿੱਚ ਬਲਾਕ ਪੱਧਰ ਦੇ ਦਫ਼ਤਰ ਖੋਲ੍ਹਣੇ ਚਾਹੀਦੇ ਆ ਜੇ ਆਪਾਂ ਨੇ ਅੱਗੇ ਵਧਣਾ ਇਹਦੇ ਖਾਤਰ। ਹੁਣ ਲੋਕ ਭਟਕਦੇ ਫਿਰੀ ਜਾਂਦੇ, ਉਹਨਾਂ ਨੂੰ ਪਤਾ ਨਹੀਂ ਅਸੀਂ ਜਾਈਏ ਕਿੱਥੇ। ਜਦ ਇੱਕ ਦਫ਼ਤਰ ਖੁੱਲ੍ਹ ਗਿਆ, ਉਹ ਦਫ਼ਤਰ 'ਚ ਪਤਾ ਲੱਗ ਜਾਣਾ ਵੀ ਇਹ ਦਫ਼ਤਰ ਆ, ਉੱਥੇ ਅਸੀਂ ਆਪਣੀ ਸ਼ਿਕਾਇਤ ਉਹ ਦਫ਼ਤਰ 'ਚ ਲੈ ਕੇ ਜਾਈਏ। ਕੋਈ ਵੀ ਕੰਮ ਕਰਾਉਣਾ ਹੋਵੇ ਸਾਨੂੰ ਦੱਸੇ ਆ ਕੇ। ਅਸੀਂ ਹੁਣ ਬਸੀ ਪਠਾਣਾ 'ਚ ਅਸੀਂ ਜਲਦ ਇਹ ਚੌਦਾਂ ਜਿਹੜੀ ਆਪਣੀ ਮੀਟਿੰਗ ਹੋਣੀ ਆ ਨਾ, ਆਹ ਬਾਰਾਂ ਤਰੀਕ ਦੇ ਬਾਅਦ ਆਪਣੀ ਤੇਰਾਂ ਤਰੀਕ ਨੂੰ ਸ਼ੰਭੂਪੁਰ ਹੈ, ਕੱਲ੍ਹ ਨੂੰ ਸੰਗਰੀਆਂ ਵਿੱਚ ਰਾਜਸਥਾਨ ਦੇ ਵਿੱਚ ਕਿਸਾਨਾਂ ਦੀ ਮਹਾਂ ਪੰਚਾਇਤ ਹੈ। ਅਸੀਂ ਬੇਨਤੀ ਇਹੀ ਆ, ਸਾਰੇ ਹੀ ਸਾਡੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਚਾਹੇ ਵਪਾਰੀ ਹੈ, ਚਾਹੇ ਦੁਕਾਨਦਾਰ ਹੈ, ਗੱਡੀਆਂ ਵਾਲੇ ਡਰਾਈਵਰ ਆ, ਚਾਹੇ ਇੱਕ ਪਲੇਟਫਾਰਮ 'ਤੇ ਇਕੱਠੇ ਹੋ ਜਾਓ ਜੇ ਤੁਸੀਂ ਨੇ ਬਚਣਾ। ਤੁਹਾਨੂੰ ਇੱਕ ਏਕਾ ਕਰਕੇ ਹੀ ਰਹਿਣਾ ਪੈਣਾ। ਜੇ ਤੁਹਾਡੀ ਏਕਤਾ ਬਣ ਗਈ, ਸਾਰਾ ਕੁਛ ਮਿਲ ਜਾਣਾ ਜੀ, ਪੱਕਾ ਹੈ। ਆ ਕਹੀ ਜਾਂਦੇ ਜਿਹੜੀ ਮਹਿੰਗਾਈ ਹੈ, ਲੈ ਪੈਟਰੋਲ ਡੀਜ਼ਲ ਦਾ ਰੇਟ ਘਟਾ ਦੇਣੀ ਜੀ। ਇਹ ਦੱਸਦੇ ਹੋਰ ਨੁਕਤਾ, ਪੈਟਰੋਲ ਡੀਜ਼ਲ ਦਾ ਰੇਟ, ਡੀਜ਼ਲ ਦਾ ਰੇਟ ਘਟਾ ਦੇਣ। ਕਿਸਾਨਾਂ ਨੂੰ ਡੀਜ਼ਲ ਦੀ ਲੋੜ ਹੁੰਦੀ ਹੈ ਨਾ। ਟੈਕਸ ਕਿੰਨਾ ਲੱਗਿਆ ਵਾ? ਛਿਆਲੀ ਪਰਸੈਂਟ ਪੰਜਾਬ ਸਰਕਾਰ ਲਾ ਰਹੀ ਹੈ, ਚੌਵੀ ਪੱਚੀ ਪਰਸੈਂਟ ਕੇਂਦਰ ਸਰਕਾਰ ਲਾ ਰਹੀ ਹੈ।
ਜੀ।
ਇਹ ਟੈਕਸ ਘਟਾ ਦੇਣ ਲਾ ਕਿਸਾਨਾਂ ਦੇ ਉੱਪਰ ਤੇ। ਮੈਂ ਕਹਿੰਦਾ ਕਿਸਾਨਾਂ ਨੂੰ ਸਾਨੂੰ ਟੈਕਸ ਨਹੀਂ ਲੱਗੂਗਾ, ਡੀਜ਼ਲ ਦਿੰਦੇ ਆ, ਭਾਅ ਸਾਨੂੰ ਜਿਹੜਾ ਹੈਗਾ ਚੱਲ ਰਿਹਾ ਸਰਕਾਰ ਦੇ ਰਹੀ ਹੈ। ਅਗਲੀ ਗੱਲ ਹੋਰ ਆ, ਰੇਹ ਦਾ ਭਾਅ ਜਮਾਂ ਦੇ ਘਟਾ ਦੇਣ। ਹੁਣ ਜਿਹੜਾ ਅਸੀਂ ਤਾਂ ਇਹ ਕਿਹਾ ਵੀ ਸਵਾਮੀਨਾਥਨ ਰਿਪੋਰਟ ਦੇ ਹਿਸਾਬ ਨਾਲ ਸਾਨੂੰ ਭਾਅ ਦੇ ਦਿਓ। ਸਾਡਾ ਜੋ ਰੇਟ ਇਹਦੇ ਬਣਦਾ ਪੰਜ ਹਜ਼ਾਰ ਦੇ ਕਰੀਬ ਕਣਕ ਦਾ ਰੇਟ ਬਣਦਾ ਜੀ ਸਵਾਮੀਨਾਥਨ ਰਿਪੋਰਟ। ਜੋ ਝੋਨੇ ਦਾ ਰੇਟ ਬਣਦਾ ਉਹ ਪੈਂਤੀ ਛੱਤੀ ਸੌ ਦੇ ਉੱਪਰ ਬਣ ਰਿਹਾ ਕੁਆਂਟਲ ਦਾ। ਸਾਡਾ ਤਾਂ ਇਹਨਾਂ ਨੂੰ ਦਿਖ ਰਿਹਾ, ਉਹਦੇ 'ਚ ਲਾਗਤ ਆਉਂਦੀ ਆ, ਲਾਗਤ ਨਹੀਂ ਜੁੜਦੀ ਹੈਗੀ, ਲਾਗਤ ਜੁੜ ਕੇ ਵਿੱਚ ਇੰਨਾ ਰੇਟ ਬਣ ਰਿਹਾ ਉਹ। ਸੋ ਇਹ ਸਵਾਮੀਨਾਥਨ ਰਿਪੋਰਟ ਦਾ ਮੁ ਸਾਡੇ ਪ੍ਰਧਾਨ ਮੰਤਰੀ ਜੀ ਨੇ ਕਿਹਾ ਤਾ ਵੀ ਸਾਡੀ ਸਰਕਾਰ ਬਣਾਓ, ਅਸੀਂ ਇਹ ਤੁਹਾਨੂੰ ਦੇਵਾਂਗੇ। ਮੁੱਕਰ ਗਏ, ਮੁੱਕਰ ਜਾਵੇ ਬੰਦਾ ਉਹਦਾ ਕੋਈ ਇਲਾਜ ਨਹੀਂ ਹੈਗਾ, ਮਰ ਤੇ ਮੁੱਕਰ ਗਿਆ ਇੱਕ ਬਰਾਬਰ ਆ ਉਹ।
ਇਹ ਗੱਲਾਂ ਜਿਹੜੀਆਂ ਹੈਗੀਆਂ ਨੇ ਸਾਡੇ ਲੋਕਾਂ ਨੂੰ ਹੀ ਕਹੀ ਜਾਂਦੇ ਆ, ਇਹ ਮਹਿੰਗਾਈ ਹੋ ਜੂਗੀ, ਮਹਿੰਗਾਈ ਤਾਂ ਹੁਣ ਹੋਈ ਵੀ ਹੋ ਜੀ। ਜੇ ਖੇਤੀ ਕੋਆਪਰੇਟਿਵ ਘਰਾਣਿਆਂ ਨੇ ਸਾਂਭ ਲਈ, ਤੁਹਾਡੇ ਸਾਹਮਣੇ ਆ ਜੀ, ਦੋ ਸੌ ਰੁਪਏ ਕਿਲੋ ਦੇ ਘੱਟ ਆਟਾ ਮਿਲਣਾ ਨਹੀਂ ਕਿਸੇ ਨੂੰ, ਪੱਕੀ ਗੱਲ ਆ ਇਹ। ਇਹ ਕੋਈ ਇਹ ਨਹੀਂ ਹੈ ਕਿ ਗੱਲ ਕੋਈ ਆਪਾਂ ਕੋਈ ਨਾਲ ਤੇ ਲਾ ਰਹੇ ਹਾਂ, ਕੋਈ ਮੈਂ ਜੋੜ ਰਹੇ ਹਾਂ, ਗੱਲਾਂ ਇਹ ਸਾਹਮਣੇ ਆ ਰਹੀਆਂ ਨੇ। ਅੱਜ ਤੇ ਤੁਸੀਂ ਵੀਹ ਪੱਚੀ ਸਾਲ ਪਹਿਲਾਂ ਡੀਜ਼ਲ ਦਾ ਰੇਟ ਹੀ ਲਾ ਲਓ ਕਿਆ ਹੁੰਦਾ ਤਾ, ਅੱਜ ਰੇਟ ਡੀਜ਼ਲ ਦਾ ਪੈਟਰੋਲ ਦਾ ਕਿਆ ਹੈ? ਫੇਰ ਨਹੀਂ ਲੋਕਾਂ ਦੀਆਂ ਕਾਰਾਂ ਚੱਲਦੀਆਂ ਜੀ? ਕਾਰਾਂ ਵੀ ਚੱਲ ਰਹੀਆਂ, ਮੋਟਰਸਾਈਕਲ ਵੀ ਲੋਕਾਂ ਦੇ ਚੱਲ ਰਹੀਆਂ, ਲੋਕ ਤਾਂ ਬੋਲ ਨਹੀਂ ਰਹੇ। ਇੱਕ ਹੋਰ ਚੀਜ਼ ਦੇਖ ਲਓ ਲੋਕਾਂ ਕੋਲ, ਜਦ ਅਸੀਂ ਕਾਰ ਘਰ ਖਰੀਦ ਲਈ, ਗੱਡੀ ਖਰੀਦ ਲਈ ਏਜੰਸੀ ਚੋਂ, ਰੋਡ ਟੈਕਸ ਅਸੀਂ ਦੇ ਦਿੱਤਾ ਪਹਿਲਾਂ ਹੀ ਜੀ ਉਹਨਾਂ ਨੂੰ। ਅੱਗੇ ਜਦ ਅਸੀਂ ਫਿਰ ਵਾਹਨ ਲੈ ਕੇ ਆਉਣਾ, ਸੜਕ ਪਰ ਲੈ ਕੇ ਆਉਣੀ ਆ, ਫਿਰ ਲੋਕਾਂ ਕੋਲ ਤੇ ਟੋਲ ਟੈਕਸ ਡਬਲ ਹੋ ਗਿਆ ਨਾ, ਦੋ ਹੱਥ ਲੱਡੂ ਹੋ ਗਏ।
ਜੀ।
ਸਾਡੇ ਲੋਕ ਗੱਲਾਂ ਤਾਂ ਸੋਚਦੇ ਨਹੀਂ ਹੈਗੇ, ਇਹ ਬਿਲਕੁਲ ਨਹੀਂ ਸੋਚਦੇ। ਉਹਨਾਂ ਦੀ ਬੁੱਧੀ ਪਤਾ ਨਹੀਂ ਕਹੀ ਜੀ ਹੈਗੀ ਆ, ਪਤਾ ਨਹੀਂ ਨਹੀਂ ਆਪਣੀ ਬੁੱਧੀ ਦੇ ਪਤਾ ਨਹੀਂ ਕੰਮੇ ਹੀ ਲੈਂਦੇ ਹੈਗੇ ਵੀ ਜਿਹੜੇ ਜੇ ਟੈਕਸ ਆਪਾਂ ਨੇ ਰੋਡ ਟੈਕਸ ਦੇ ਦਿੱਤਾ, ਟੋਲ ਟੈਕਸ ਦਾ ਕੋਈ ਮਤਲਬ ਹੀ ਨਹੀਂ ਬਣਦਾ, ਕੋਈ ਤੁੱਕ ਨਹੀਂ ਬਣਦੀ ਹੈਗੀ। ਇਹ ਇੱਕ ਚੀਜ਼ ਲੈ ਲੈਣ ਉਹ, ਆ ਤਾਂ ਰੋਡ ਟੈਕਸ ਲੈ ਲੈਣ, ਨਹੀਂ ਟੋਲ ਟੈਕਸ ਲੈ ਲੈਣ। ਇਹ ਲੁੱਟ ਲੋਕਾਂ ਦੀ ਜੇਬ ਦੀ ਹੋ ਰਹੀ ਹੈ। ਲੋਕ ਕਿਹੜੇ ਸੋਚਦੇ ਆ ਵਿਚਾਰੇ ਸਾਡੇ ਭੋਲੇ ਭਾਲੇ ਆ, ਉਹ ਡਰ ਡਰਦੇ ਆ ਬੋਲਣ ਲੱਗੇ। ਜਦ ਕੋਈ ਵੀ ਨੇਤਾ ਹੋਵੇ ਆਪਣੇ ਦੇਸ਼ ਦੇ ਵਿੱਚ ਹੋਵੇ ਜਾਂ ਬਾਹਰਲੇ ਦੇਸ਼, ਜਾਂ ਜਦੋਂ ਤਾਕਤ ਆਉਂਦੀ ਹੈ ਨਾ, ਉਹ ਤਾਕਤ ਦੇ ਫਿਰ ਰੰਗ ਦਿਖਾਉਂਦਾ ਉਹ।
ਜੀ।
ਹੁਣ ਜਿੱਦਾਂ ਟਰੰਪ ਸਾਹਿਬ ਦਿਖਾਉਣ ਲੱਗੇ ਆ ਸਾਰੀ, ਟਰੰਪ ਸਾਹਿਬ ਤਾਕਤ ਦਿਖਾ ਰਹੇ ਨਾ ਆਪਣੀ ਹੁਣ।
ਜੀ।
ਉਹ ਵਾਅਦੇ ਤਾਂ ਉਹਨੇ ਇਹੀ ਕਰੇ ਤੇ ਵੀ ਮੈਂ ਲੋਕਾਂ ਨੂੰ ਰਿਪੋਰਟ ਕੀਤੂੰਗਾ, ਸੂਚੀ ਬਣ ਕੇ ਕਹਿੰਦੇ ਆਪਣੇ ਪਹੁੰਚ ਚੁੱਕੀ ਆ ਅਠਾਰਾਂ ਕੁ ਹਜ਼ਾਰ ਲੋਕਾਂ ਦੀ ਹੋਰ। ਸਾਡਾ ਪ੍ਰਧਾਨ ਮੰਤਰੀ ਨੇ ਇੱਕ ਬਿਆਨ ਨਹੀਂ ਦੇ ਰਿਹਾ ਹੈਗਾ, ਨਾ ਰਾਸ਼ਟਰ ਆਪਣੇ ਅਮਿਤ ਸ਼ਾਹ ਜੀ ਦੇ ਰਹੇ ਨੇ। ਸਾਡੇ ਜੇ ਨਾ ਰੁਜ਼ਗਾਰ ਮਿਲਿਆ ਤਾਂ ਨੌਜਵਾਨ ਬਾਹਰ ਗਏ ਆ ਨਾ। ਚਲੋ ਮੁੱਦਿਆਂ 'ਤੇ ਆਪਾਂ ਭਟਕ ਜਾਂਦੇ ਹਾਂ, ਜਿਹੜੇ ਆਪਣੇ ਮੁੱਦੇ ਦੀ ਗੱਲ ਚੱਲ ਰਹੀ ਆ। ਹੁਣ ਆਪਣੀ ਚੌਦਾਂ ਜੋ ਫਰਵਰੀ ਨੂੰ ਮੀਟਿੰਗ ਹੋਣੀ ਆ, ਅਸੀਂ ਅਰਦਾਸ ਪਰਮਾਤਮਾ ਅੱਗੇ ਕਰਦੇ ਹਾਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਤੰਦਰੁਸਤ ਹੋ ਕੇ ਐਨ ਚੜ੍ਹਦੀ ਕਲਾ 'ਚ ਉਹ ਮੀਟਿੰਗ 'ਚ ਬੈਠਣ, ਚੱਲ ਕੇ ਸਰਕਾਰ ਦੀ ਅੱਖਾਂ 'ਚ ਅੱਖਾਂ ਪਾ ਕੇ ਉਹ ਗੱਲ ਕਰਨ।
ਜੀ ਪ੍ਰਧਾਨ ਸਾਹਿਬ, ਹੁਣ ਚੌਦਾਂ ਫਰਵਰੀ ਨੂੰ ਤਾਂ ਚਲੋ ਜਿਹੜੀ ਮੀਟਿੰਗ ਹੋਏਗੀ ਉਹਦੇ ਵਿੱਚ ਉਮੀਦ ਕਰਦੇ ਹਾਂ ਕਿ ਕਿਸਾਨਾਂ ਦਾ ਮਸਲਾ ਹੱਲ ਹੋਵੇਗਾ, ਪਰੰਤੂ ਜਿਹੜੀ ਹੁਣ ਮਹਾਪੰਚਾਇਤ ਸੱਦੀ ਜਾ ਰਹੀ ਹੈ ਉਸ ਨੂੰ ਲੈ ਕੇ ਕਿਸਾਨਾਂ ਨੂੰ ਕੋਈ ਸੁਨੇਹਾ ਲਾਉਣਾ ਚਾਹੋਗੇ ਤੁਸੀਂ?
ਹਾਂਜੀ ਬਿਲਕੁਲ, ਮੈਂ ਸ ਕਿਸਾਨਾਂ ਨੂੰ ਨਹੀਂ ਇਕੱਲਿਆਂ ਨੂੰ, ਮੈਂ ਮਜ਼ਦੂਰਾਂ ਨੂੰ ਵੀ ਬੇਨਤੀ ਕਰਨੀ ਹੈ, ਮੈਂ ਦੁਕਾਨਦਾਰਾਂ ਨੂੰ ਵੀ ਬੇਨਤੀ ਕਰਨੀ ਹੈ, ਛੋਟੇ ਵਪਾਰੀਆਂ ਨੂੰ ਵੀ ਬੇਨਤੀ ਕਰਨੀ ਹੈ। ਆਹ ਤੁਹਾਡੇ ਲਾ ਕਿੱਡੇ ਕਿੱਡੇ ਮੋਲ ਖੁੱਲ੍ਹ ਗਏ, ਜਿਹੜਾ ਛੋਟਾ ਵਪਾਰੀ ਆ ਉਹ ਨਾ ਸੋਚੇ ਵੀ ਮੈਂ ਬਚ ਜਾਊਂਗਾ, ਅਗਲੇ ਨੇ ਮੋਲ ਕਿੰਨੀ ਭੱਜੇ ਨੇ ਜਾਣਾ। ਇਹ ਮੋਲ ਕਾਹਦੇ ਖੁੱਲ੍ਹ ਰਹੇ ਆ? ਇਹ ਕੋਈ ਨਾ ਕਿਸੇ ਵਪਾਰੀ ਨੇ ਵਿਰੋਧ ਨਹੀਂ ਕੀਤਾ ਜੀ, ਨਾ ਕਿਸੇ ਦੁਕਾਨਦਾਰ ਨੇ ਵਿਰੋਧ ਕੀਤਾ। ਉਹ ਵੀ ਆਪਣਾ ਮਾੜਾ ਬੁੱਧੀ ਪਰ ਜ਼ੋਰ ਦੇਣ ਇਸ ਦੇ ਉੱਪਰ ਵੀ ਅਸੀਂ ਕਿਸਾਨਾਂ ਦਾ ਸਾਥ ਦਈਏ।
ਜੀ।
ਜਿਹੜੇ ਮੌਲ ਆ ਜਿਹੜੇ ਇਹ ਇਹ ਸਾਡਾ ਵਪਾਰੀ ਵੀ ਬਚਿਆ ਰਹੇ, ਸਾਡਾ ਦੁਕਾਨਦਾਰ ਵੀ ਬਚਿਆ ਰਹੇ, ਸਾਡੇ ਕੱਪੜੇ ਦੇ ਵਪਾਰੀ ਵੀ ਬਚੇ ਰਹਿਣ। ਹੁਣ ਜਿਹੜੇ ਬਾਜ਼ਾਰ ਆ ਬੜੇ ਬੜੇ, ਇਹ ਜਿਹੜੀ ਆਪਣੀ ਨਿਊ ਵਰਲਡ ਆਰਡਰ ਜਿਹੜਾ ਆਇਆ ਨਾ, ਇਹ ਇਹੀ ਚੀਜ਼ ਆ।
ਜੀ।
ਕਹਿੰਦੇ ਇੱਕ ਵਜਾ ਇੱਕ ਦ ਕਰ ਦਿਉ, ਹਰ ਇੱਕ ਚੀਜ਼ ਇੱਕ ਛੱਤ ਥੱਲੇ ਕਰ ਦਿਉ, ਸਾਰੀ ਛੱਤ ਇੱਕ ਹੋਊਗੀ, ਹਰ ਇੱਕ ਚੀਜ਼ ਉੱਥੇ ਮਿਲੇਗੀ।
ਹੂੰ। ਹੂੰ।
ਇਹ ਨੀਤੀ ਹੈ ਜਿਹੜਾ ਨਿਊ ਵਰਲਡ ਆਰਡਰ ਆਇਆ, ਇਹ ਕੋਈ ਭੁੱਲੇ ਨਾ, ਇਹ ਲਾਗੂ ਸਮਝ ਲਓ ਹੋ ਗਿਆ ਜੀ। ਟਰੰਪ ਸਾਹਿਬ ਉਹੀ ਕੁਛ ਕਰ ਰਹੇ ਆ, ਟਰੰਪ ਦੀ ਉਹੀ ਨਿਗਾਹ ਨਿਊ ਵਰਲਡ ਆਰਡਰ ਨੂੰ ਲਾਗੂ ਕਰਨੇ ਦੀ।
ਹੂੰ। ਹੂੰ।
ਹੁਣ ਇਹ ਅਮਰੀਕਾ ਦੇਸ਼ ਆ ਜਿਹੜਾ, ਇਹ ਸਰਪੰਚ ਆ ਜੀ ਸਾਰਿਆਂ ਦਾ ਸਰਪੰਚ।
ਹੂੰ। ਹੂੰ।
ਇਹ ਤਾਕਤ ਇਹਦੇ ਕੋਲ ਬਹੁਤ ਜ਼ਿਆਦਾ, ਹਥਿਆਰਬੰਦ ਹੈ ਇਹ। ਸਾਡੇ ਦੇਸ਼ ਕੋਲ ਹਾਲੇ ਉਹ ਤਾਕਤ ਉਨੀ ਆਈ ਨਹੀਂ ਭਾਰਤ ਕੋਲ ਜਿੰਨੀ ਆਉਣੀ ਚਾਹੀਦੀ। ਇਹ ਸਾਡੇ ਨੇਤਾ ਨੇ ਜਿਹੜਿਆਂ ਨੇ, ਇਹਨਾਂ ਨੇ ਖਾ ਲਿਆ ਦੇਸ਼, ਸਾਡੇ ਲੋਕਾਂ ਦਾ ਪੈਸਾ ਜਿਹੜਾ ਇਹ ਹੜੱਪ ਗਏ।
ਹੂੰ।
ਮੈਂ ਕਹਿੰਦਾ ਇਨਕੁਆਰੀ ਕਰਾ ਲਓ ਇਕੱਲੇ ਇਕੱਲੇ ਨੇਤਾ ਦੀ, ਪਹਿਲਾਂ ਪਿਛਲਾ ਰਿਕਾਰਡ ਚੱਕ ਲਓ, ਉਹਦੇ ਕੋਲ ਕਿਆ ਤਾ, ਉਹਦੇ ਕੋਲ ਕਿਆ ਦਾ ਪਿਛਲਾ ਰਿਕਾਰਡ ਚੱਕੋ ਉਹਦਾ।
ਹੂੰ।
ਜਦ ਨੇਤਾ ਬਣ ਗਿਆ ਫਿਰ ਉਹਦੇ ਕੋਲ ਕਿਆ ਬਣ ਗਿਆ।
ਹੂੰ।
ਇਹ ਬਾਹਰਲੇ ਦੇਸ਼ 'ਚ ਨਹੀਂ ਇਹ ਚੀਜ਼ਾਂ ਹੈਗੀਆਂ, ਬਾਹਰਲੇ ਦੇਸ਼ 'ਚ ਬਿਲਕੁਲ ਇਹ ਚੀਜ਼ ਨਹੀਂ ਹੈਗੀ।
ਹੂੰ।
ਇਹ ਇਹ ਬਰਾਬਰੀ ਤਾਂ ਬਾਹਰਲੇ ਦੇਸ਼ਾਂ ਦੀ ਕਰਨੇ ਨੂੰ ਫਿਰਦੇ ਆ।
ਹੂੰ। ਹੂੰ।
ਪਹਿਲਾਂ ਨਾ ਨੇਤਾ ਤਾਂ ਦੇਖ ਲਓ ਕਿੰਨੇ ਸਿਆਣੇ ਅਤੇ ਸੂਝਵਾਨ ਆ ਉਹ, ਆਪਣੀ ਜਿਹੜੀ ਪਰਜਾ ਉਹ ਕਿੰਨਾ ਧਿਆਨ ਰੱਖਦੇ ਆ।
ਹੂੰ। ਜੀ।
ਸਾਡੇ ਰੱਖਦੇ ਆ ਕਿ ਧਿਆਨ ਇਹ? ਆਹ ਹੁਣ ਚੰਦਵਰ ਆਪਣੇ ਪਿੰਡ ਤਾਂ ਚੰਦ ਭਾਨ ਪਿੰਡ ਫਰੀਦਕੋਟ ਵਿੱਚ ਜੀ ਜੇਤੋਂ
ਕੀ ਹੋਇਆ ਸੀ ਉੱਥੇ?
ਦੇਖੋ ਹੁਣ ਤੁਸੀਂ ਪੱਤਰਕਾਰ ਐ, ਇਹ ਤੁਸੀਂ ਦੇਖਿਆ ਕਰੋ ਚੀਜ਼ਾਂ ਆਲੇ ਦੁਆਲੇ ਕੀ ਵਾਪਰਦੀਆਂ, ਘਟਨਾ ਵਾਪਰੀ ਆ ਉੱਥੇ, ਆਪਸ ਵਿੱਚ ਹੀ ਲੋਕ ਲੜਾਤੇ।
ਹੂੰ।
ਇੱਕ ਪਾਣੀ ਦਾ ਮਸਲਾ ਤਾ।
ਹੂੰ।